ਸਿਤਾਮਵਲੀ ਮਨੋਦ ਏਰੀਆ ਦੇ ਵਿੱਚ ਸੀ ਆਰ ਟੂਚ ਇੱਕ ਲੇਡੀ ਦੀ ਕਤਲ ਹੋਇਆ ਸੀ ਜਿਸੇ ਇਨਫੋਰਮੇਸ਼ਨ ਜਿਵੇਂ ਪੁਲਿਸ ਨੂੰ ਮਿਲਿਆ ਸੀਗਾ ਇਮੀਡੀਏਟਲੀ ਆਪਣੇ ਡੀਐਸਪੀ ਪਾਇਲ ਮਿਸਟਰ ਦੀਪਕ ਰਾਏ ਨਾਲੇ ਇੱਕ ਜੋ ਐਸਐਚਓ ਮਨੋਦ ਸੁਖਮ ਸਿੰਘ ਜੀ ਔਰ ਐਸਪੀਡੀ ਸਾਹਿਬ ਆਪਣੇ ਸਰ ਜਿਲਦਰ ਜੀ ਉਹਨਾਂ ਦਾ ਟੀਮ ਇਮੀਡੀਏਟਲੀ ਉਥੇ ਮੂਵ ਕਰਾਇਆ ਗਿਆ ਸੀ ਔਰ ਉਥੇ ਲੋਕਲ ਪਬਲਿਕ ਜੋ ਹੈਗੇ ਪਿੰਡ ਦੇ ਜੋ ਲੋਕੀਆ ਸੀਗੇ ਉਨਾਂ ਦੀ ਮਦਦ ਦੇ ਨਾਲ ਅਸੀਂ ਇਮੀਡੀਏਟਲੀ ਟ੍ਰੇਸ ਕਰ ਪਾਏ ਕੇਸ ਕਿ ਇਹ ਕਤਲ ਕਿਨੇ ਕੀਤੀ ਸੀ ਜੀ ਜਿਨ੍ਹਾਂ ਦੀ ਡੈਥ ਹੋਈ ਸੀਗੀ ਉਹ ਲੇਡੀ ਦਾ ਨਾਮ ਹੈਗਾ ਫਤਬਾਲ ਕੋਰ ਔਰ ਇਹਦਾ ਜੋ ਕੇਸ ਦਾ ਦੋਸ਼ੀ ਹੈਗਾ ਇਹ ਦਾ ਨਾਮ ਹੈਗਾ ਬਬਲੂ ਯਦਮ ਇਹ ਬੇਸਿਕਲੀ ਬਿਹਾਰ ਦਾ ਰਹਿਣ ਵਾਲਾ ਹੈਗਾ ਲੇਕਿਨ ਤਦ ਤੱਕ ਜਿੰਨੇ ਜਦੋਂ ਕਤਲ ਕਰਕੇ ਇਹ ਫਸ ਗਿਆ ਸੀ ਔਰ ਇਮੀਡੀਏਟਲੀ ਟੈਕਨੀਕਲੀ ਕੰਮ ਕਰਦੇ ਹੋਏ ਔਰ ਹਿਊਮਨ ਇੰਟੈਲੀਜੈਂਸ ਤੇ ਕੰਮ ਕਰਦੇ ਹੋਏ ਘਟਨਾ ਦੇ 6 ਘੰਟੇ ਦੇ ਅੰਦਰ ਅੰਦਰ ਹੀ ਜੋ ਪੁਲਿਸ ਦਾ ਟੀਮ ਉਸ ਵੇਲੇ ਜਿਹੜਾ ਮੌਜੂਦ ਸੀਗੇ ਉਹਨੇ ਇਹਨਾਂ ਨੂੰ ਅਰੈਸਟ ਕੀਤਾ ਮਲੋਤ ਜੋ ਬਸ ਸਟੈਂਡ ਹੈਗੇ ਉਥੋਂ ਤੋਂ ਇਹਨਾਂ ਨੂੰ ਅਰੈਸਟ ਕੀਤਾ ਇਹ ਵਿਹਾਰ ਅਜੰਡ ਦੇ ਯੋਜਨਾ ਦੇ ਵਿੱਚ ਸੀਗਾ ਉਹ ਉਸੇ ਵੇਲੇ ਉਹਨੇ ਇਮੀਡੀਏਟਲੀ ਅਰੈਸਟ ਕਰਕੇ ਫਿਰ ਅੱਗੇ ਦੀ ਕਾਰਵਾਈ ਜੋ ਸ਼ੁਰੂ ਕੀਤੀ ਗਈ ਹੈ ਅ ਮੇਨ ਗੱਲ ਆਉਂਦੀ ਹੈ ਜੀ ਕਿ ਕਿਉਂ ਇਹਨੇ ਇਹਨਾਂ ਦਾ ਕਤਲ ਕੀਤਾ ਬੇਸਿਕਲੀ ਇਹ ਛੇ ਮਹੀਨੇ ਤੋਂ ਪਹਿਲਾਂ ਇਹਨੇ ਕੰਮ ਕਰਦੇ ਸੀਗੇ ਮਲੋਤ ਏਰੀਆ ਦੇ ਵਿੱਚ ਹੀ ਇੱਕ ਜ਼ਮੀਂਦਾਰ ਦੇ ਕਰੇ ਕੰਮ ਕਰਦੀ ਸੀ ਦੋਵੇਂ ਇਸਤਫਾਲ ਕੌਰ ਔਰ ਜੋ ਬਬਲੂ ਯਾਦ ਆ ਰਹੀ ਹੈ ਔਰ ਇਹਦੇ ਵਿੱਚ ਇਹਨਾਂ ਦੀ ਆਪਸ ਚ ਰਿਲੇਸ਼ਨ ਵੀ ਬਣ ਗਈ ਸੀਗੀ ਔਰ ਇਹਨਾਂ ਦਾ ਜੋ ਹਸਬੰਡ ਹੈਗਾ ਉਹ ਇਹਦੇ ਖਿਲਾਫ ਸੀਗੀ। ਤੋ ਇਹਨੇ ਇਹਨਾਂ ਵਾਸਤੇ ਓਬਜੈਕਟ ਕੀਤਾ, ਮਨਾ ਕੀਤਾ। ਤਾ ਫਿਰ ਇਹਨੇ ਆਪਣੀ ਰਿਲੇਸ਼ਨ ਨੂੰ ਬੰਦ ਕਰਨ ਤਾਂ ਸੀਗਾ। ਔਰ ਪਿਛਲੇ 6 ਮਹੀਨੇ ਜਦੋਂ ਓਨਰ ਨੂੰ ਪਤਾ ਚੱਲਿਆ ਸੀਗਾ ਇਹਨਾਂ ਦੀ ਆਪਸੀ ਇੱਕ ਰਿਲੇਸ਼ਨ ਦੇ ਬਾਰੇ ਤੋ ਫਿਰ ਇਹਨਾਂ ਨੇ ਕੰਮ ਤੋਂ ਵੀ ਇਹਨ ਦੋਵਾਂ ਨੂੰ ਕੱਢ ਦਿੱਤਾ ਸੀਗਾ। ਲੇਕਿਨ ਕੱਲ ਸ਼ਾਮੀ ਇਹਨਾਂ ਦੀ ਆਪਸ ਚ ਗੱਲਬਾਤ ਹੋਈ ਫੋਨ ਦੇ ਰਿਕਾਰਡਸ ਹੈਗੇ ਸਾਡੇ ਕੋਲ ਔਰ ਜਦੋਂ ਇਹਨੇ ਇੱਥੇ ਆਏ ਇਹਨਾਂ ਦੇ ਆਪਸ ਚ ਕੋਈ ਗੱਲ ਨੂੰ ਲੈ ਕੇ ਝਗੜਾ ਹੋ ਗਿਆ ਔਰ ਉਹਨੇ ਫਿਟ ਆਫ ਦ ਰੇਜ ਦੇ ਵਿੱਚ ਆ ਕੇ ਇਹਨੂੰ ਸਤਪਾਲ ਕੌਰ ਨੂੰ ਮਾਰ ਦਿੱਤਾ ਉਹਨਾਂ ਨੂੰ ਗਲਾ ਘੋਟ ਕੇ ਇਹਨਾਂ ਨੇ ਮਾਰਿਆ ਸੀ ਤੋ ਅਭੀ ਹਮਨੇ ਇਹਨਾਂ ਨੂੰ ਅਰੇਸਟ ਕੀਤੀ ਹੈਗੀ ਹੈ ਮਾਨਯੋਗ ਅਦਾਲਤ ਦੇ ਵਿੱਚ ਅਸੀਂ ਇਹਨਾਂ ਨੂੰ ਪੇਸ਼ ਕਰਾਂਗੇ ਔਰ ਅੱਗੇ ਦੀ ਰਿਮਾਂਡ ਲੈ ਕੇ ਇਹਨਾਂ ਦੀ ਹੋਰ ਕੋਈ ਗੱਲ ਹੋਵੇ ਇਹਦੇ ਵਿੱਚ ਜੋ ਉਹਨਾਂ ਅਸੀਂ ਤਫਤੀਸ਼ ਦੌਰਾਨ ਚੈੱਕ ਕਰਾਂਗੇ ਅ ਨਹੀਂ ਜਿਵੇਂ ਤੱਕ ਜੋ ਸਾਡੇ ਕੋਲ ਰਿਕਾਰਡ ਹੈਗੀ ਉਹਦੇ ਵਿੱਚ ਮੇਰਾ ਕੋਈ ਰਿਕਾਰਡ ਇਹ ਰਿਕਾਰਡ ਹੈ ਕਿੰਨੀ ਕੇਸ ਹੈ ਮੈਡਮ ਮੈਰਿਡ ਨਾਲ ਮੈਰਿਡ ਹੋ ਰਿਹਾ ਉਹਦਾ ਇਜ਼ ਅਰਾਊਂਡ ਆਈ ਥਿੰਕ 40 ਦੀ ਹੈ ਜੀ 44 ਸਾਲ ਦੀ ਹੈਗੀ ਜੀ ਮੈਰਿਡ ਹੈ ਜੀ ਆਲਰੇਡੀ ਮੇਰਾ ਕੋ ਰਿਆ ਰਿਆ ਸੀਗਾ ਜੇ ਪਤਾ ਲੱਗਿਆ ਸੀਗਾ ਕਿਸੇ ਜ਼ਿੰਮੇਵਾਰ ਉਥੇ ਕੰਮ ਕਰਦਾ ਸੀਗਾ ਜੀ ਇਹ ਖੇਤੀਬਾੜੀ ਦਾ ਕੰਮ ਕਰਦਾ ਸੀ ਉਹਨੇ ਦੇ ਕਰ ਦੇ ਵਿੱਚ ਔਰ ਜੋ ਆਪਣੀ ਵਿਕਟਿਮ ਹੈਗੀ ਆ ਉਹ ਉਥੇ ਉਸੇ ਕਰ ਦੇ ਵਿੱਚੋਂ ਕਰ ਦਾ ਕੰਮ ਕਰਦੀ ਸੀ ਇਹ ਆਲਰੇਡੀ ਮੈਰਿਜ ਸੀ ਮੈਡਮ ਉਹ ਆਪਾਂ ਨੂੰ ਚੈੱਕ ਕਰਨੀ ਪੈਣੀ ਜੀ ਉਹ ਤੋਂ ਸਮਝੂ ਮੈਨੂੰ ਕੁਝ ਵਿਹਾਰਚੀ ਹੁੰਦਾ ਹਾਂ ਜੀ ਮੈਨੂੰ ਸਮਝ ਆਉਂਦੇ ਵਿਹਾਰਚੀ ਸੀ ਜੀ ਪਿੱਛੇ